ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Just Sukhraj ਵਿੱਚ। ਅੱਜ ਮੇਰੀ ਵੀਡੀਓ ਬਣਾਉਣ ਟੌਪਿਕ ਹੈ ਸਕੂਲ ਮੈਨੇਜਮੈਂਟ ਕਮੇਟੀਆਂ ਦਾ ਪੁਨਰਗਠਨ। ਜਿਵੇਂ ਆਪ ਸਭ ਨੂੰ ਪਤਾ ਹੈ ਕਿ ਜਿਹੜੀਆਂ ਚੱਲ ਰਹੀਆਂ ਸਕੂਲ ਮੈਨੇਜਮੈਂਟ ਕਮੇਟੀਆਂ ਦੀ ਮਿਆਦ ਆ, ਉਹ 31 ਮਈ ਤੱਕ ਸਮਾਪਤ ਹੋ ਰਹੀ ਹੈ, 31 ਮਈ 2025 ਤੱਕ। ਉਸ ਤੋਂ ਬਾਅਦ ਨਵੀਆਂ ਜਿਹੜੀਆਂ ਕਮੇਟੀਆਂ ਬਣਨਗੀਆਂ, ਉਹ ਕਾਰਜਸ਼ੀਲ ਹੋਣਗੀਆਂ। ਕਮੇਟੀਆਂ ਦੇ ਬਾਰੇ ਜਿਹੜੀ ਨਵੀਂ ਅਪਡੇਟ ਆ, ਉਸ ਬਾਰੇ ਆਪਾਂ ਇਸ 'ਚ ਗੱਲ ਕਰਾਂਗੇ। ਉਹ ਕੀ ਹੈ ਕਿ ਇਸ ਵਾਰ ਸਰਕਾਰ ਵੱਲੋਂ ਐਕਟ ਵਿੱਚ ਸੋਧ ਕਰਦੇ ਹੋਏ ਸਕੂਲ ਮੈਨੇਜਮੈਂਟ ਕਮੇਟੀਆਂ ਦੀ ਜਿਹੜੀ ਬਣਤਰ ਆ, ਉਸ ਵਿੱਚ ਜਿਹੜੀ ਮੇਨ ਚੇਂਜ ਕੀਤੀ ਹੈ, ਉਹ ਹੈ ਕਿ ਪੇਰੈਂਟਸ ਮੈਂਬਰ ਸੀ ਜਾਂ ਗਾਰਡੀਅਨ ਸਟੂਡੈਂਟ ਦੇ, ਉਹ 12 ਹੋ ਗਏ ਆ, ਜਿਸ ਵਿੱਚ ਘੱਟੋ ਘੱਟ 50% ਵੂਮਨ ਦੀ ਹਿੱਸੇਦਾਰੀ ਹੈ, ਜਿਸ ਦੇ ਵਿੱਚ 12 ਬੱਚਿਆਂ ਦੇ ਮਾਤਾ ਪਿਤਾ ਜਾਂ ਸਰਪ੍ਰਸਤ ਹੋਣਗੇ, ਜਿਨ੍ਹਾਂ ਵਿੱਚੋਂ 50%, ਘੱਟੋ ਘੱਟ 50% ਜਾਂ ਉਦੋਂ ਜ਼ਿਆਦਾ ਫੀਮੇਲ ਦੀ ਹਿੱਸੇਦਾਰੀ ਹੈ। ਸਕੂਲ ਦੇ ਵਿੱਚੋਂ ਪ੍ਰਿੰਸੀਪਲ, ਹੈਡਮਾਸਟਰ, ਹੈਡ teacher ਜਾਂ ਸੀਨੀਅਰ ਮੋਸਟ teacher ਉਹ ਸਕੱਤਰ ਹੋਵੇਗਾ। ਇੱਕ ਸਕੂਲ teacher ਜੋ ਉਸੇ ਸਕੂਲ ਦੇ ਵਿੱਚ ਹੋਏਗਾ, ਉਸ ਨੂੰ ਵੀ ਇਸ ਕਮੇਟੀ 'ਚ ਲਿਆ ਜਾਣਾ ਹੈ। ਨੈਕਸਟ, ਇੱਕ ਪਬਲਿਕ ਰਿਪਰੈਜ਼ੈਂਟੇਟਿਵ, ਚਾਹੇ ਐਮਸੀ ਹੋਵੇ, ਪੰਚ ਹੋਵੇ, ਸਰਪੰਚ ਹੋਵੇ, ਉਸ ਦੀ ਵੀ ਨੋਮੀਨੇਸ਼ਨ ਹੋਏਗੀ। ਇੱਕ ਐਜੂਕੇਸ਼ਨ ਵਰਕਰ, ਪਹਿਲ ਉਸ ਨੂੰ ਦੇਣੀ ਹੈ ਜਿਹਦੇ ਕੋਲ ਗ੍ਰੈਜੂਏਸ਼ਨ ਡਿਗਰੀ ਹੈ, ਪਰ ਅਗਰ ਗ੍ਰੈਜੂਏਸ਼ਨ ਡਿਗਰੀ ਨਹੀਂ ਹੈ ਤਾਂ ਘੱਟੋ ਘੱਟ 12 ਪੜ੍ਹਿਆ ਹੋਵੇ ਤੇ ਫੀਲਡ ਆਫ ਐਜੂਕੇਸ਼ਨ 'ਚ ਉਹਦਾ ਇੰਟਰਸਟ ਹੋਵੇ। ਇਸ ਤਰ੍ਹਾਂ 16 ਮੈਂਬਰ ਬਣ ਜਾਣੇ ਆ ਤੇ school management committee ਦੇ ਵਿੱਚ ਇੱਕ ਸਪੈਸ਼ਲ ਇਨਵਾਈਟੀ ਹੋਏਗਾ। ਇਨਵਾਈਟੀ ਜਾਂ ਸਪੈਸ਼ਲ ਇਨਵਾਈਟੀ ਸੇਮ ਹੀ ਹੈ। ਜਿਹੜਾ ਸਪੈਸ਼ਲ ਇਨਵਾਈਟੀ ਜਾਂ ਇਨਵਾਈਟੀ ਆ, ਉਹਨੂੰ ਕੋਈ VOTING right ਨਹੀਂ ਹੈਗੇ, ਨਾ ਹੀ ਉਹ ਚੇਅਰਮੈਨ ਬਣ ਸਕਦਾ ਜਾਂ ਨਾ ਹੀ ਵਾਈਸ ਚੇਅਰਮੈਨ ਸਕੂਲ ਕਮੇਟੀ ਦਾ ਬਣ ਸਕਦਾ। ਇਸ ਤਰ੍ਹਾਂ 17 ਮੈਂਬਰ, ਜਿਸ ਵਿੱਚ 16 ਇਲੈਕਟਡ ਮੈਂਬਰ ਤੇ 17ਵਾਂ ਇਨਵਾਈਟੀ ਹੋਏਗਾ। ਇਹਨਾਂ ਸਾਰਿਆਂ ਦਾ ਮਤਾ ਪਾ ਕੇ ਸਕੂਲ ਲੈਵਲ ਤੇ ਰੱਖ ਲੈਣਾ ਹੈ। ਆਨਲਾਈਨ ਅਪਲਾਈ ਕਰਨਾ ਸਕੂਲ ਮਤਾ, ਜਿਸ ਦੇ ਵਿੱਚ ਪੂਰੀ ਕਮੇਟੀ ਦੀ ਬਣਤਰ ਹੋਵੇ ਤੇ ਨਾਲ ਇੱਕ ਡਿਟੇਲ। ਇਸ ਵੀਡੀਓ ਰਾਹੀਂ ਮੈਂ ਆਪ ਜੀ ਨਾਲ ਇੱਕ ਸੈਂਪਲ ਮਤਾ ਵੀ ਸ਼ੇਅਰ ਕਰ ਰਿਹਾ। ਇੱਕ ਸੈਂਪਲ ਮਤਾ ਆ, ਚੇਂਜਸ ਕੀਤੀ ਜਾ ਸਕਦੀ ਆ। ਪਹਿਲਾ ਪੁਆਇੰਟ ਹੈ 12 ਮੈਂਬਰ।
ਜਿਸ ਦੇ ਵਿੱਚ ਘੱਟੋ ਘੱਟ 6 ਵੂਮਨ, ਦੂਜਾ ਸਕੱਤਰ ਦਾ, ਤੀਸਰੇ ਵਿੱਚ ਅਧਿਆਪਕ ਦੀ ਡਿਟੇਲ, ਚੌਥਾ ਪੰਚਾਇਤ ਜਾਂ ਸਥਾਨਕ ਸਿਕਿਉਰਿਟੀ ਅਥਾਰਟੀ ਦੇ ਵਿੱਚੋਂ ਪਬਲਿਕ ਰਿਪਰੈਜ਼ੈਂਟੇਟਿਵ, ਨੈਕਸਟ ਪਿੰਡ ਨਗਰ ਵਿੱਚੋਂ ਕੋਈ ਸਿੱਖਿਆ ਵਰਕਰ ਚੁਣਿਆ ਜਾਣਾ ਆ ਉਸ ਦੇ ਵੱਲ। ਇਸ ਤਰ੍ਹਾਂ 16 ਮੈਂਬਰੀ ਜਿਹੜੀ ਕਮੇਟੀ ਆ ਚੁਣੀ ਜਾਏਗੀ। ਤੇ ਨੈਕਸਟ ਉਹਦੇ ਵਿੱਚ ਲਿਖਿਆ ਜਾਣਾ ਹੈ ਵੀ ਉਹਨਾਂ ਮਾਤਾ ਪਿਤਾ ਚੋਂ ਚੇਅਰਪਰਸਨ ਚੁਣਿਆ ਗਿਆ ਤੇ ਉਪ ਚੇਅਰਮੈਨ ਚੁਣਿਆ ਗਿਆ। ਇਸ ਤਰ੍ਹਾਂ ਸਕੂਲ ਦੀ ਜਿਹੜੀ SMC committee ਆ, ਉਹਦੀ ਬਣਤਰ ਸਕੂਲ ਮਤੇ ਤੇ ਲਿਖ ਲੈਣੀ ਹੈ। ਲਾਸਟ ਤੇ ਇੱਕ ਡਿਟੇਲ, ਜਿਸ ਦੇ ਵਿੱਚ ਪਹਿਲਾਂ 12 ਮੈਂਬਰਾਂ ਦੀ ਡਿਟੇਲ, ਨੈਕਸਟ ਬਾਕੀ ਜਿਹੜੇ 4 ਆ ਉਹਨਾਂ ਦੇ ਵੇਰਵੇ। ਇਹਨੂੰ ਸਾਈਨ ਕਰਕੇ ਮਤੇ ਦੇ ਨਾਲ ਅਪਲੋਡ ਕਰਨਾ। ਬਾਕੀ ਈ ਪੰਜਾਬ ਤੇ ਅਪਡੇਸ਼ਨ ਜੋ ਨਵੀਂ ਆਵੇਗੀ, ਉਸ ਬਾਰੇ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਬਸ ਇੰਨੀ ਕੁ ਜਾਣਕਾਰੀ ਮੈਂ ਆਪ ਸਭ ਨਾਲ ਸਾਂਝੀ ਕਰ ਰਿਹਾ। Thanks. Please share and subscribe my YouTube channel Just Sukhraj. Thanks for watching.